ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ CM Bhagwant Singh ਮਾਨ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਉਹਨਾਂ ਨੇ ਇੱਕ ਬਹੁਤ ਵੱਡਾ ਅਹਿਮ ਫੈਸਲਾ ਲਿਆ ਕਿ ਜੇ ਕਿਤੇ ਵੀ ਕਰਪਸ਼ਨ ਹੁੰਦੀ ਦਿਖਾਈ ਦਿੰਦੀ ਹੈ, ਰਿਸ਼ਵਤਖੋਰੀ ਚਲਦੀ ਨਜ਼ਰ ਆਉਂਦੀ ਹੈ, ਟੇਬਲ ਦੇ ਉੱਤੋਂ ਦੀ ਚਾਹੇ ਟੇਬਲ ਦੇ ਥੱਲਿਓਂ ਦੀ, ਕਿਸੇ ਵੀ ਤਰ੍ਹਾਂ ਦੀ ਕਰਪਸ਼ਨ ਜੇ ਕੋਈ ਵੀ ਅਫਸਰ ਕਿਸੇ ਵੀ ਮਹਿਕਮੇ ਦੇ ਵਿੱਚ ਕਰਦਾ ਆ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਅਫਸਰਾਂ ਨੂੰ ਡਿਸਮਿਸ ਕੀਤਾ ਗਿਆ ਆ। ਈਵਨ ਕਿ ਪੰਜਾਬ ਪੁਲਿਸ ਦੇ ਵਿੱਚ ਵੀ ਬਹੁਤ ਸਾਰੇ ਐਸੇ ਅਫਸਰਾਂ ਨੂੰ, ਐਸੇ ਮੁਲਾਜ਼ਮਾਂ ਨੂੰ ਜਿਹੜਾ ਆ ਬਰਖਾਸਤ ਕਰ ਦਿੱਤਾ ਗਿਆ ਆ, ਡਿਸਮਿਸ ਕਰ ਦਿੱਤਾ ਗਿਆ ਆ ਤੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਵੀ ਕੀਤੀ ਗਈ, ਧਾਰਾਵਾਂ ਲਗਾ ਕੇ ਉਹਨਾਂ ਨੂੰ ਜਿਹੜਾ ਆ ਉਹ ਪੇਸ਼ੀ ਵੀ ਉਹਨਾਂ ਦੀ ਕੀਤੀ ਜਾ ਰਹੀ ਏ। ਤਾਂ ਦੱਸ ਦਈਏ ਕਿ ਅਗਰ ਤੁਸੀਂ ਪੰਜਾਬ ਦੇ ਵਿੱਚ ਰਹਿੰਦੇ ਹੋ ਤੇ ਕਿਸੇ ਵੀ ਤਰ੍ਹਾਂ ਦੀ ਨੌਕਰੀ ਕਰਦੇ ਹੋ, ਸਰਕਾਰੀ ਜੌਬ ਕਰਦੇ ਹੋ ਤੇ ਉਸ ਜੌਬ ਦੇ ਦੌਰਾਨ ਅਗਰ ਤੁਸੀਂ ਰਿਸ਼ਵਤ ਲੈਂਦੇ ਹੋ, ਕਰਪਸ਼ਨ ਕਰਦੇ ਹੋ ਜਾਂ ਕਿਸੇ ਵੀ ਤਰ੍ਹਾਂ ਦਾ ਇਸ ਤਰ੍ਹਾਂ ਦਾ ਕੋਈ ਕੰਮ ਕਰਦੇ ਹੋ ਜਿਹਦੇ 'ਚ ਕਰਪਸ਼ਨ ਝਲਕਦੀ ਹੋਵੇ, ਅਗਰ ਤੁਸੀਂ ਕਰਪਟ ਪਾਏ ਜਾਂਦੇ ਹੋ ਜਾਂ ਮੌਕੇ ਤੇ ਫੜੇ ਜਾਂਦੇ ਹੋ ਜਾਂ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਖਿਲਾਫ ਸ਼ਿਕਾਇਤ ਜਿਹੜੀ ਇਹ ਵੱਡੇ ਅਫਸਰਾਂ ਨੂੰ ਪਹੁੰਚਦੀ ਹੈ ਜਾਂ ਪੰਜਾਬ ਸਰਕਾਰ ਨੂੰ ਪਹੁੰਚਦੀ ਹੈ ਤੇ ਫਿਰ ਤੁਹਾਡੇ ਤੇ ਹੋ ਸਕਦੀ ਹੈ ਵੱਡੀ ਕਾਰਵਾਈ ਤੇ ਤੁਹਾਨੂੰ ਇਹ ਖਮਿਆਜਾ ਭੁਗਤਣਾ ਪੈ ਸਕਦਾ ਹੈ। ਮਾਨਯੋਗ CM Bhagwant Singh ਮਾਨ ਹੋਣਾ ਨੇ ਇਹ ਨਿਰਦੇਸ਼ ਜਿਹੜੇ ਆ ਵੱਡੇ ਵੱਡੇ ਅਫਸਰਾਂ ਨੂੰ ਦੇ ਦਿੱਤੇ ਤੇ ਹੁਣ ਹਰ ਇੱਕ ਦਫ਼ਤਰ ਦੀ ਜਿਹੜੀ ਏ ਉਹ ਚੈਕਿੰਗ ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਭਗਵੰਤ ਸਿੰਘ ਮਾਨ ਹੋਣਾ ਨੇ ਇਹ ਵੀ ਕਿਹਾ ਕਿ ਜਿਹੜੇ ਵੀ ਏਰੀਏ ਦੇ ਵਿੱਚ ਕਰਪਸ਼ਨ ਝਲਕੇਗੀ, ਜਿਹੜੇ ਵੀ ਏਰੀਏ ਦੇ ਵਿੱਚ ਕਰਪਸ਼ਨ ਕੀਤੀ ਜਾਏਗੀ, ਉੱਥੇ ਵੱਡੇ ਅਫਸਰਾਂ ਨੂੰ ਜਿਵੇਂ ਕਿ DC, ADC ਤੇ ਹੋਰ ਜਿਹੜੇ ਵੱਡੇ ਅਫਸਰ ਨੇ ਉਹਨਾਂ ਦੇ ਉੱਤੇ ਜਿਹੜੀ ਇਹ ਕਾਰਵਾਈ ਕੀਤੀ ਜਾਏਗੀ ਅਗਰ ਉਹ ਆਪਣੇ ਨੀਚੇ ਦੇ ਅਫਸਰਾਂ ਨੂੰ ਕਰਪਸ਼ਨ ਤੋਂ ਨਹੀਂ ਮੋੜਦੇ ਜਾਂ ਉਹਨਾਂ ਨੂੰ ਟਾਰਗੇਟ ਨਹੀਂ ਕਰਦੇ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਬਚ ਕੇ ਰਹਿਣਾ ਪਏਗਾ। ਜੇਕਰ ਪੰਜਾਬ ਦੇ ਵਿੱਚ ਤੁਸੀਂ ਵੀ ਕਰਦੇ ਹੋ ਕਰਪਸ਼ਨ, ਕਰਪਟ ਹੋ, ਤਾਂ ਸੁਧਰ ਜਾਓ ਇਸ ਤੋਂ ਪਹਿਲਾਂ ਕਿ ਤੁਸੀਂ ਕਰਪਸ਼ਨ ਦੇ ਚੱਕਰ ਦੇ ਵਿੱਚ ਫਸ ਜਾਓ ਤੇ ਆਪਣੀ ਨੌਕਰੀ ਤੋਂ ਹੱਥ ਧੋ ਬੈਠੋ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਇਸ ਕਰਕੇ ਸਾਂਝੀਆਂ ਕਰਦੇ ਪਏ ਹਾਂ। ਅੰਮ੍ਰਿਤਸਰ ਤੋਂ ਸੀਨੀਅਰ ਪੁਲਿਸ ਅਧਿਕਾਰੀ ਨੇ ਵੀ ਆਪਣੇ ਬਿਆਨ ਦੇ ਵਿੱਚ ਇਹੀ ਕਿਹਾ ਹੈ, ਆਓ ਸੁਣਦੇ ਹਾਂ।
ਸਾਡੇ ਮਾਨਯੋਗ CM ਸਾਹਿਬ ਵੱਲੋਂ ਜਿਹੜੀ zero tolerance policy against corruption, ਉਹਦੇ ਤਹਿਤ ਬਹੁਤ ਸਖਤ ਕਾਰਵਾਈਆਂ ਆਲਰੇਡੀ ਕੀਤੀਆਂ ਜਾ ਰਹੀਆਂ। ਉਹ 'ਚ ਦੋ ਮੁਲਾਜ਼ਮ ਪਿੱਛੇ ਅਸੀਂ ਡਿਸਮਿਸ ਕੀਤੇ ਹੈ, ਜਿਹੜੇ ਕਿ ਇਨਕੋਰਿਜੀਬਲ ਸੀ, ਜਿਹੜੇ ਬਾਰ-ਬਾਰ ਬਾਰ-ਬਾਰ ਕਰਪਸ਼ਨ ਦੇ ਕੰਮ ਕਰ ਰਹੇ ਸੀ। ਇੱਕ ਨੇ ਐਕਸਟੋਰਸ਼ਨ ਵੀ ਕੀਤੀ ਸੀ, ਦੂਜੇ ਦੇ ਖਿਲਾਫ ਵੀ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦਾ ਪਰਚਾ ਦਰਜ ਸੀ।
ਇਸ ਤੋਂ ਇਲਾਵਾ ਅਸੀਂ ਜਿਹੜਾ ਬਾਕੀ ਲੋਕਾਂ ਦੀ ਵੀ ਸਾਰਿਆਂ ਦੀ ਸਕਰੀਨਿੰਗ ਕਰ ਰਹੇ, ਜਿਹੜੇ ਵੀ ਆਫੀਸਰ ਕਿਸੇ ਵੀ ਰੈਂਕ ਦੇ ਹੈਗੇ, ਉਹਨਾਂ ਬਾਰੇ ਅਸੀਂ ਸਾਰਾ ਮਟੀਰੀਅਲ ਇਕੱਠਾ ਕਰ ਰਹੇ ਹਾਂ। ਜਿਹਦੀ ਕੋਈ ਇਹੋ ਜਿਹੀ ਸਾਡੇ ਕੋਲ ਇਨਪੁਟ ਆਉਂਦੀ, ਉਹਦੇ ਖਿਲਾਫ ਬਣਦੀ ਯੋਗ ਕਾਰਵਾਈ ਕੀਤੀ ਜਾਊਗੀ। ਰਾਤ ਇੱਕ ਆਡੀਓ ਮੇਰੇ ਧਿਆਨ ਚ ਆਈ ਸੀ ਕਿ ਸੀ ਡਿਵੀਜ਼ਨ ਦਾ ਇੱਕ ਵਰਿੰਦਰ ਸਿੰਘ ਜਿਹੜਾ ਹੈਗਾ ਕਾਂਸਟੇਬਲ, ਉਹ ਕਿਸੇ ਕ੍ਰਿਮੀਨਲ ਐਲੀਮੈਂਟਸ ਨੂੰ ਬਚਾਉਣ ਵਾਸਤੇ, ਜਿਹੜੇ ਕਿ ਐਨਡੀਪੀਐਸ ਐਕਟ ਦੇ ਵਿੱਚ ਵਾਂਟਡ ਸੀਗੇ, ਗੱਲਬਾਤ ਕਰ ਰਿਹਾ ਕਿਸੇ ਬੰਦੇ ਨਾਲ। ਇਮੀਡੀਏਟਲੀ ਉਹਦੇ ਤੇ ਕੋਗਨੀਜ਼ੈਂਸ ਲੈਂਦੇ ਹੋਏ ਰਾਤ ਹੀ ਪਰਚਾ ਦਰਜ ਕਰਕੇ ਉਹਨੂੰ ਅਰੈਸਟ ਕੀਤਾ ਗਿਆ ਤੇ ਉਹਨੂੰ ਅੱਜ ਅਸੀਂ ਡਿਸਮਿਸ ਵੀ ਕਰ ਰਹੇ ਹਾਂ ਸਰਵਿਸ ਦੇ ਵਿੱਚੋਂ। ਉਸ ਤੋਂ ਇਲਾਵਾ ਕਿਉਂਕਿ ਉੱਥੇ ਲੱਗਿਆ ਸੀ ਐਸਐਚਓ ਦੀ ਟ੍ਰਾਂਸਫਰ ਅਸੀਂ ਕਰ ਦਿੱਤੀ ਹੈ ਪੁਲਿਸ ਲਾਈਨ ਦੇ ਵਿੱਚ, ਸਬਜੈਕਟ ਟੂ ਇਨਕੁਆਇਰੀ, ਔਰ ਜਿਹੜੀ ਇਹਦੀ ਤਫਤੀਸ਼ ਹੈ, ਇਹਦੇ ਵਿੱਚ ਏਡੀਸੀਪੀ ਵਿਸ਼ਾਲਜੀਤ ਤੇ ਡੀਸੀਪੀ ਮੰਡੇਰ ਸਾਹਿਬ ਨੂੰ ਮੈਂ ਸੌਂਪੀ ਹੈ ਔਰ ਬਿਲਕੁਲ ਜੋ ਟਰਾਂਸਪੇਰੈਂਟਲੀ ਔਰ ਐਜ਼ ਪਰ ਫੈਕਟਸ ਇਹਦੀ ਤਫਤੀਸ਼ ਕੀਤੀ ਜਾਊਗੀ ਔਰ ਜਿਹਦਾ ਵੀ ਰੋਲ ਆਇਆ ਕਿਸੇ ਵੀ ਲੈਵਲ ਦੇ ਬੰਦੇ ਦਾ, ਉਹਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਔਰ ਇਹ ਤੋਂ ਇਲਾਵਾ ਵੀ ਇਹ ਜਿਹੜੀ ਕਰਪਸ਼ਨ ਦੇ ਅਗੇਂਸਟ ਸਾਡੀ ਮੁਹਿੰਮ ਹੈ, ਇਦਾਂ ਹੀ ਜਾਰੀ ਰਹੇਗੀ।